ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਮੁੰਡੇ ਦੇ ਵਿਆਹ ਦੀ ਤੇ ਸਹਿ ਚਿੱਠੀ ਲੈ ਕੇ ਆ ਗਏ ਵਿਚੋਲਾ ਤੇ ਵਿਚੋਲਣ। ਤੇ ਮ, ਵਿਆਹ 'ਚ ਹਜੇ ਦੇਣਾ ਪੰਦਰਾਂ ਵੀਹ, ਪਰ ਸਹਿ ਚਿੱਠੀ ਆ ਗਈ ਤੇ ਅੱਜ ਦਾ ਬਲੌਗ ਆ ਜਿਹੜਾ ਇਹ ਤੁਹਾਨੂੰ ਦਿਖਾਉਣੇ ਆ ਤੇ ਸਹਿ ਚਿੱਠੀ ਵਿਖਾਉਣੇ ਆ ਵੀ ਆਹ ਦੇਖੋ। ਇਹ ਲਓ ਜੀ, ਮੁੰਡੇ ਦਾ ਨਾਮ ਹੈਗਾ ਗਗਨਦੀਪ।
ਹੋਰ ਕਿਹੜਾ ਪੀਣਾ? ਬੋਤਲ ਵਾਲਾ
ਲਓ ਜੀ।
ਆ ਜਾ ਪਿਆ ਦਾ।
ਹਾਂ, ਪੜ੍ਹ ਕੇ ਤਾਂ ਸੁਣਾਉਣੀ ਪਊਗੀ, ਪੜ੍ਹ ਕੇ ਸੁਣਾ ਦਿਓ। ਲਿਆ ਮੈਨੂੰ ਫੜਾ ਦੇ, ਮੈਂ ਪੜ੍ਹ ਕੇ ਸੁਣਾਉਣਾ ਸਾਹੇ ਚਿੱਠੀ। ਸਾਹੇ ਚਿੱਠੀ। ਸਤਿਕਾਰਯੋਗ ਸਰਦਾਰਨੀ ਅਤੇ ਸਰਦਾਰ ਸਰਦਾਰਨੀ ਸੁਖਵਿੰਦਰ ਕੌਰ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਰ ਬੇਨਤੀ ਕਿ ਆਪ ਜੀ ਦਾ ਸੁਪੁੱਤਰ ਬਰਖੁਰਦਾਰ ਸਰਦਾਰ ਗਗਨਦੀਪ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਬੀਬੀ ਮਨ ਮਨਪ੍ਰੀਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਚੌਵੀ ਚੇਤਰ ਦੋ ਹਜ਼ਾਰ ਪੱਚੀ ਮੁਤਾਬਕ ਐਤਵਾਰ ਅਤੇ ਆਨੰਦ ਕਾਰਜ ਦਾ ਸਮਾਂ ਦਸ ਵੱਜ ਕੇ ਪੰਦਰਾਂ ਮਿੰਟ ਨਿਯਮਤ ਹੋਇਆ ਹੈ। ਸੋ ਆਪ ਜੀ ਦੀ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਏ ਲਾਇਆ ਦੇ ਗੁਰਵਾਕ ਅਨੁਸਾਰ ਆਪਣੇ ਸਾਕ ਸੰਬੰਧੀਆਂ ਅਤੇ ਮਿੱਤਰਾਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਅਸੀਂ ਹਾਂ ਆਪ ਜੀ ਦੇ ਦਾਸ ਸਰਦਾਰ ਇਕਬਾਲ ਸਿੰਘ ਸਨ ਆਫ ਸੁਖਦੇਵ ਸਿੰਘ। ਸਾਹਿ ਚਿੱਠੀ ਲਿਖੀ ਮਿਤੀ ਦੋ ਚੇਤਰ ਐਤਵਾਰ ਨੂੰ, ਅੱਜ ਹੀ ਹੈ। ਹਾਂਜੀ। ਲਓ ਵੀ ਦੋਸਤੋ, ਇਹ ਮੈਂ ਤਾਂ ਪਹਿਲੀ ਵਾਰੀ ਪੜ੍ਹੀ ਹੈ ਤੇ ਪਹਿਲੀ ਵਾਰੀ ਇਸ ਤਰ੍ਹਾਂ ਵੇਖਿਆ, ਪਰ ਪੁਰਾਣੇ ਜ਼ਮਾਨੇ 'ਚ ਮੇਰੇ ਖਿਆਲ 'ਚ ਇਸ ਤਰ੍ਹਾਂ ਹੀ ਪੜ੍ਹ ਕੇ ਤੇ ਸਾਰਾ ਕੁਝ ਆਹ ਸਹਿ ਚਿੱਠੀ ਜਿਹੜਾ ਆਉਂਦੀ ਸੀ ਤੇ ਦੱਸਦੇ ਸੀਗੇ ਸਾਰਾ ਕੁਝ। ਲਓ ਜੀ, ਹੁਣ ਉਸ ਤੋਂ ਬਾਅਦ ਜਿਹੜਾ ਕਾਰ ਵਿਹਾਰ ਕਰ ਲਓ।
ਠੀਕ ਹੈ ਜੀ।
ਠੀਕ ਹੈ ਜੀ। ਛੇ ਅਪ੍ਰੈਲ ਜਿਹੜੀ ਬਰਾਤ ਦੀ ਆਪਣੀ ਮਿਤੀ ਹੈਗੀ, ਜਿਹੜੀ ਬਰਾਤ ਜਾਵੇਗੀ ਤੇ ਰਾਜਸਥਾਨ ਦੇ ਵਿੱਚ। ਲਓ ਵੀ ਗਗਨਦੀਪ, ਅੱਜ ਤੋਂ ਬਾਅਦ ਵੀ ਹਾਂ, ਲੈ ਵੀ ਬੰਨ ਤਾਂ ਜੰਜੀਰ ਬੰਨ ਲਈ ਤੇ ਸੰਗਲ ਪੈਣ ਲੱਗਾ ਹੀ।
ਕੀ ਲੈਣੇ ਆ?
ਹਾਂ, ਠੀਕ ਹੈ।
ਸੰਗਲ ਫਿਰ ਮੋਟਾ ਪਾਇਓ।
ਹਾਂ
ਆਹ ਤਾਂ ਪਤਲਾ ਹੀ ਆ, ਮੋਟਾ ਲਿਆਵਾਂਗੇ ਬਾਅਦ ਚ।
ਹਾਂ, ਇਹ ਛੇ ਅਪ੍ਰੈਲ ਨੂੰ ਉੱਥੇ ਐਤਵਾਰ ਹੀ ਉੱਦੇ ਹੋਊਗਾ ਤੇ ਛੇ ਅਪ੍ਰੈਲ,
ਉਹ ਵੀ ਪਤਲਾ ਹੀ ਹੈ।
ਮੋਟਾ ਹੋ ਜਾਊਗਾ ਬਾਅਦ ਚ।
ਗੱਲ ਸੁਣ ਮੇਰੀ, ਉੱਦੇ ਵੀ ਐਤਵਾਰ ਹੀ ਹੋਊਗਾ ਛੇ ਅਪ੍ਰੈਲ ਨੂੰ ਤੇ ਅੱਜ ਵੀ ਐਤਵਾਰ, ਛੁੱਟੀ ਵਾਲੇ ਦਿਨ।
ਹਾਂ, ਮੈਂ ਕਹੀ ਇਹਨੂੰ ਉਹ ਸੰਗਲ ਹਜੇ ਪਤਲਾ, ਮੋਟਾ ਹੋਊਗਾ।
ਹਾਂ, ਤੇ
ਚਲੋ ਠੀਕ ਹੈ।
ਲਓ ਵੀ,
ਹਾਂਜੀ।
ਕਰਾ ਦੇ ਮੁੰਡੇ ਦਾ ਮੂੰਹ ਮਿੱਠਾ।
ਥੋੜੀਆਂ ਥੋੜੀਆਂ ਸਾਰੀਆਂ ਚੀਜ਼ਾਂ ਖਵਾ ਦਈਏ ਮੁੰਡੇ ਨੂੰ।
ਹਾਂ
ਚੰਗਾ, ਬਾਹਲਾ ਮਿੱਠਾ ਨਹੀਂ ਪਾਉਂਦਾ। ਹੁਣ ਮਿੱਠਾ ਕਰਕੇ ਬਾਅਦ ਚ ਕੌੜਾ ਕਰ ਦੂੰ।
ਹਾਂ
ਨਾ ਬਈ, ਮਿੱਠਾ ਮਿੱਠਾ ਹੀ ਨਹੀਂ।
ਨਹੀਂ ਬਈ, ਤਗੜਾ ਕਰਨਾ ਤੇ ਸ਼ੁਕਰਾਂ ਖਵਾਈਏ। ਹਾਂ, ਇਹੋ ਹੀ ਠੀਕ ਹੈ, ਠੀਕ ਹੈ।
ਚਲੋ।
ਆਹ
ਆ ਹੁਣ ਇਹਦੀ ਝੋਲੀ ਚ
ਹਾਂਜੀ।
ਝੋਲੀ ਪਾਉਣੇ ਆ, ਡੱਬਾ ਹੀ ਕਿ
ਰੱਖ ਦੇ। ਹਾਂਜੀ।
ਇਹ ਝੋਲੀ 'ਚ ਰੱਖ ਦੇ, ਐ ਨੂੰ ਕਰਕੇ ਝੋਲੀ 'ਚ ਰੱਖ ਦੇ।
ਐ ਚੱਕ ਇੱਥੇ
ਆ ਵਿੱਚ ਰੱਖ।
ਹਾਂ।
ਆ ਵੀ ਮੁੰਡੇ ਦੇ।
ਲਾ ਵੀ ਮੁੰਡਾ ਕੁੜੀ ਨਾਲੋਂ ਸੋਹਣਾ ਤੇ ਕੁੜੀ ਮੁੰਡੇ ਨਾਲੋਂ ਸੋਹਣੀ ਹੈ।
ਦੱਸੋ ਫਿਰ ਕਿਹੜਾ ਸੋਹਣਾ ਜ਼ਿਆਦਾ?
ਠੀਕ ਹੈ।
ਹੂੰ।
ਹਾਂ ਵੀ ਜੋੜੀ ਕਿਵੇਂ, ਹਾਂ ਜੋੜੀ ਕਿਵੇਂ ਲੱਗੀ ਇਹ ਬਈ?
ਹੁਣ ਕਿਆ ਪਛਾਣ ਆਉਂਦੀ ਹੈ ਕਿ ਤਾਂ ਕਿ ਪਛਾਣ ਆਉਂਦੀ ਹੈ।
ਹਾਂ, ਵੀਡੀਓ ਵੇਖ ਕੇ ਤੇ ਆ ਦੱਸਿਆ ਜੇ ਹੈ।
ਆ ਚੱਕ ਡੱਬਾ ਤੈਨੂੰ ਰਸਗੁੱਲਿਆਂ ਦਾ। ਹੂੰ, ਹੁਣ ਕਰਾਓ ਮੂੰਹ ਮਿੱਠਾ।
ਹਾਂ, ਚਲੋ ਠੀਕ ਹੈ ਜੀ।
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।